ਭਲੇ ਜਾਵੇ, ਨਿਹਾਲ ਜਾਵੇ, ਮਹਾਂਪੁਰਖਾਂ ਨੂੰ ਭਾਵੇ, ਨਿਹਾਲ ਜਾਵੇ। ਭਲੇ ਜਾਵੇ, ਨਿਹਾਲ ਜਾਵੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨ ਕਮਲਾਂ। ਜਗਾਰੇ ਵਜਾਵੇ, ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਆਓ ਜੀ ਆਓ। ਆਜੋ ਜੀ, ਪੁੱਛਣਾ ਕੁਛ ਬਾਅਦ ਬਾਅਦ।
ਭਲੇ ਜਾਵੇ, ਨਿਹਾਲ ਜਾਵੇ, ਗੁਰੂ ਗ੍ਰੰਥ ਪੰਥ ਨੂੰ ਭਾਵੇ, ਨਿਹਾਲ ਜਾਵੇ। ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ, ਗੁਰੂ ਗ੍ਰੰਥ ਪੰਥ ਨੂੰ ਭਾਵੇ।
ਕਰੇ ਜਾਵੇ, ਸੋ ਨਿਹਾਲ ਜਾਵੇ, ਫਤਿਹ ਪਾਵੇ।
ਇਹ ਅੱਜ ਆਏ ਹੋ ਇੱਥੇ ਜਿਹੜਾ ਖੂਹ ਸਾਹਿਬ ਗੁਰਦੁਆਰੇ ਦੀ ਸੇਵਾ ਤੁਹਾਡੇ ਕੋਲੇ ਹੈ, ਕੀ ਕਹਿਣਾ ਚਾਹੋਗੇ?
ਜੀ। ਦੇਖੋ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਧੰਨ ਗੁਰੂ ਨਾਨਕ ਸਾਹਿਬ ਜਗਤ ਮਾਤਾ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦਾ ਵਿਆਹ ਇੱਕੀ ਸਤੰਬਰ ਬਾਈ ਸਤੰਬਰ ਨੂੰ ਹੋਇਆ, ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਲੁਧਿਆਣੇ ਦੇ ਵਿੱਚ ਸੰਗਤ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਸਾਨੂੰ ਬੁਲਾਇਆ। ਗੁਰਦੁਆਰਾ ਖੂਹ ਸਾਹਿਬ ਉਹ ਸਥਾਨ ਆ ਜਦੋਂ ਗੁਰੂ ਨਾਨਕ ਸਾਹਿਬ ਜੀ ਵਿਆਹੁਣ ਵਾਸਤੇ ਬਟਾਲੇ ਚ ਆਉਂਦੇ ਆ। ਪਹਿਲਾਂ ਮਹਾਰਾਜ ਜਦੋਂ ਚੱਲਦੇ ਸੁਲਤਾਨਪੁਰ ਲੋਧੀ ਤੋਂ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਤਰਨ ਤਾਰਨ ਤੇ ਅੰਮ੍ਰਿਤਸਰ ਵੇਰਕੇ 'ਚ ਬਰਾਤ ਰੁਕਦੀ ਹੈ। ਰਾਤ ਉੱਥੇ ਰਹਿ ਕੇ ਅੰਮ੍ਰਿਤ ਵੇਲੇ ਮਹਾਰਾਜ ਚੱਲਦੇ, ਫਿਰ ਉਦੋਕੇ ਰਾਤ ਪਹੁੰਚਦੀ ਹੈ। ਉਦੋਕੇ ਤੇ ਅੰਮ੍ਰਿਤ ਵੇਲੇ ਮਹਾਰਾਜ ਬਟਾਲੇ ਦੀ ਹੱਦ ਵਿੱਚ ਆਉਂਦੇ ਨੇ। ਉੱਥੇ ਆ ਕੇ ਮਹਾਰਾਜ ਨੇ ਰਾਏ ਬੁਲਾਰ ਨੂੰ ਇਹ ਬਚਨ ਕੀਤਾ ਵੀ ਸਾਡੇ ਇਸ਼ਨਾਨ ਵਾਸਤੇ ਪਾਣੀ ਦੀ ਟੋਲ ਕੀਤੀ ਜਾਵੇ। ਫਿਰ ਨਾਲ ਹੀ ਮਹਾਰਾਜ ਦੇ ਪਿਆਰੇ ਰਾਏ ਬੁਲਾਰ ਜੀ ਬਟਾਲੇ ਸ਼ਹਿਰ ਦੇ ਵਿੱਚ ਜਿੱਥੇ ਪੰਦਰਾਂ ਏਕੜ ਦਾ ਬਾਗ ਹੈ, ਉਹਦੇ ਵਿੱਚ ਬੜਾ ਸੋਹਣਾ ਖੂਹ ਹੈ, ਬੋਹੜ ਹੈ। ਜਾ ਕੇ ਦੱਸਿਆ ਮਹਾਰਾਜ ਇੱਥੇ ਮੱਟ 'ਤੇ ਕੁਛ ਵੀ ਨਹੀਂ ਹੈ, ਅੱਗੇ ਜਾ ਕੇ ਖੂਹ ਵੀ ਹੈ ਅਤੇ ਉੱਥੇ ਬੋਹੜ ਵੀ ਹੈ ਮਹਾਰਾਜ, ਅਤੇ ਪੰਦਰਾਂ ਏਕੜ ਦਾ ਬਾਗ ਬੜਾ ਐਨ ਸੁੰਦਰ ਬਾਗ ਹੈ, ਉੱਥੇ ਜਾ ਕੇ ਇਸ਼ਨਾਨ ਕਰਨਾ ਕਰੋ, ਉੱਥੇ ਆਪਣੀ ਤਿਆਰੀ ਕਰੋ ਮਹਾਰਾਜ ਜੀ, ਉੱਥੋਂ ਨਾਲ ਹੀ ਤੁਹਾਡੇ ਸਹੁਰਿਆਂ ਦਾ ਘਰ ਨੇੜੇ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਉੱਥੇ ਪੰਦਰਾਂ ਏਕੜ ਦੇ ਬਾਗ ਵਿੱਚ ਜਾ ਕੇ ਮਹਾਰਾਜ ਜੀ ਗਰੀਬ ਨਵਾਜ਼, ਜੋ ਮਹਾਰਾਜ ਪਟਿਆਲੇ ਦਾ ਡਰਾਈਵਰ ਸਰਦਾਰ ਧੰਨਾ ਸਿੰਘ ਜੀ ਹੈ, ਉਹਨਾਂ ਨੇ ਖੋਜ ਕੀਤੀ ਸੀ ਇਸ ਅਸਥਾਨ ਦੀ। ਉਹਨਾਂ ਨੇ ਸਾਈਕਲ ਯਾਤਰਾ ਗੁਰੂ ਨਾਨਕ ਸਾਹਿਬ ਦੇ ਵਿਆਹ ਵਾਸਤੇ ਸਾਈਕਲ ਯਾਤਰਾ ਕੀਤੀ। ਉਹਨਾਂ ਨੇ ਸਾਰੇ ਇਹਨਾਂ ਸਥਾਨਾਂ ਦੀ ਖੋਜ ਕਰਕੇ ਆਪਣੀ ਇੱਕ ਬੁੱਕ ਵੀ ਛਾਪੀ, ਜਿਸ ਬੁੱਕ ਵਿੱਚ ਫੋਟੋਆਂ ਦੇ ਹਵਾਲੇ ਵੀ ਨੇ, ਇਤਿਹਾਸ ਵੀ ਹੈ। ਉਹਨਾਂ ਨੇ ਸਾਰਾ ਹਵਾਲਾ ਪੁਰਾਣਾ ਕੰਧ ਸਾਹਿਬ ਦਾ। ਗੁਰਦੁਆਰਾ ਡੇਰਾ ਸਾਹਿਬ ਉਹ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਦਾ ਸਹੁਰਿਆਂ ਦਾ ਘਰ ਹੈ, ਉੱਥੇ ਮਾਤਾ ਸੁਲੱਖਣੀ ਜੀ ਦੀ ਖੂਹੀ ਵੀ ਹੈ, ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਲਾਵਾਂ ਲਈਆਂ ਨੇ ਉਹ ਥੜਾ ਵੀ ਹੈ।
ਫਿਰ ਜਿਹੜੀ ਕੰਧ ਹੈ, ਉਹ ਬਾਬਾ ਮੂਲ ਚੰਦ ਦੀ ਹਵੇਲੀ ਸੀ, ਉੱਥੇ ਮਹਾਰਾਜ ਦੀ ਬਰਾਤ ਬੈਠੀ ਸੀ। ਉੱਥੇ ਫਿਰ ਕੁਛ ਸ਼ਰੀਕਿਆਂ ਵੱਲੋਂ, ਮਾਤਾ ਸੁਲੱਖਣੀ ਦੇ ਸ਼ਰੀਕਿਆਂ ਵੱਲੋਂ ਕੁਝ ਹੀ ਚਾਲ ਚੱਲੀ ਗਈ ਸੀ। ਕੰਧ ਸੁੱਟਣ ਲੱਗੇ ਮਹਾਰਾਜ, ਫਿਰ ਤੁਸੀਂ ਤੁਹਾਨੂੰ ਕਿਹਾ ਵੀ ਸਾਧੂ ਨਹੀਂ ਲੈ ਕੇ ਆਉਣੇ, ਕੋਈ ਇਹੋ ਜਿਹੇ ਲੋਕ ਨਹੀਂ ਲੈ ਕੇ ਆਉਣੇ ਕਿ ਸਾਡੀ ਬਰਾਤ ਦੀ ਹੱਤਿਆ ਹੋਵੇ, ਮਤਲਬ ਕਿ ਇਨਸਲਟ ਹੋਵੇ। ਅਤੇ ਉਸ ਵਕਤ ਮਹਾਰਾਜ ਨਾਲ ਸਾਧੂ ਮਹਾਤਮਾ ਆਏ ਸਨ, ਤਾਂ ਕਰਕੇ ਫਿਰ ਉਹਨਾਂ ਨੇ ਕੱਚੀ ਕੰਧ ਹੇਠਾਂ ਬਰਾਤ ਨੂੰ ਬਿਠਾਇਆ, ਗੁਰੂ ਬਾਬਾ ਜੀ ਨੂੰ ਬਿਠਾਇਆ ਅਤੇ ਲੜਕੇ ਨੂੰ ਆਖਿਆ ਕੰਧ ਸੁੱਟ ਦਿਓ। ਜਦੋਂ ਇੱਕ ਬਜ਼ੁਰਗ ਮਾਤਾ ਨੇ ਤੱਕਿਆ ਨਾ, ਉਹਨੇ ਆਪਣੇ ਵੱਲ ਤੋਂ ਸੋਚਿਆ ਵੀ ਕੋਈ ਲਾੜਾ ਹੈ, ਅਤੇ ਲਾੜੇ ਨੂੰ ਲਾੜੇ ਵਾਲੇ ਬੋਲ ਬੋਲੇ, ਵੇ ਪੁੱਤਰਾ, ਵੇ ਲਾੜਿਆ, ਵੇ ਸੋਹਣਿਆ, ਇਸ ਕੱਚੀ ਕੰਧ ਹੇਠੋਂ ਤੂੰ ਉੱਠ ਪਾ, ਤੇਰੇ 'ਤੇ ਇਹਨਾਂ ਨੇ ਕੱਚੀ ਕੰਧ ਸੁੱਟ ਦੇਣੀ, ਤੈਨੂੰ ਥੱਲੇ ਦੇ ਕੇ ਸੱਟ ਪਿੱਟ ਲਾ ਦੇਣੀ ਹੈ। ਗਰੀਬ ਨਵਾਜ ਨੇ ਆਪਣੇ ਸ਼ੇਰੇ ਦੀਆਂ ਪਲਕਾਂ ਨੂੰ ਚੱਕਿਆ, ਮਾਤਾ ਵੱਲ ਦੇਖਿਆ, ਮਾਤਾ ਕੀ ਕਹਿੰਦੀ ਹੈ? ਕਹਿਣਗੇ ਕੱਚੀ ਕੰਧ ਹੇਠੋਂ ਉੱਠ ਪਾ। ਜੋ ਤੱਕਿਆ ਨਾ ਮਹਾਰਾਜ ਨੇ, ਤੇ ਮਾਤਾ ਮਸਤਾਨੀ ਹੋ ਗਈ, ਚਰਨਾਂ ਤੇ ਢਹਿ ਪਈ। ਗਰੀਬ ਨਵਾਜ ਦਾ ਐਸਾ ਸਮਰੱਥ ਗੁਰੂ ਦਾ ਹੱਥ ਸਿਰ ਤੇ ਆਇਆ ਤੇ ਮਹਾਰਾਜ ਕਹਿਣ ਲੱਗੇ, ਮਾਤਾ ਕਿਹਨਾਂ ਵਿੱਚੋਂ? ਕਹਿੰਦੀ ਭੰਡਾਰੀਆਂ ਚੋਂ। ਮਾਤਾ ਮੇਰੇ ਸਹੁਰੇ ਕਿਹਨਾਂ ਚੋਂ? ਕਹਿੰਦੇ ਚੋਣਿਆਂ ਚੋਂ। ਕਹਿੰਦੇ ਮਾਤਾ ਭੰਡਾਰੀ ਭਰੇ ਰਹਿਣਗੇ, ਚੋਣੇ ਚੁਣੇ ਜਾਣਗੇ। ਅੱਜ ਸੰਗਤ ਜੀ ਉਹ ਭੰਡਾਰੀ ਮਹੱਲਾ ਭੰਡਾਰੀਆਂ ਨੂੰ ਵਰ ਦਿੱਤੇ। ਗੁਰੂ ਨਾਨਕ ਸਾਹਿਬ ਦੇ ਸਿਰਫ ਸਹੁਰਾ ਸਾਹਿਬ ਜੀ ਦਾ ਮਾਤਾ ਚੰਦੋ ਰਾਣੀ ਦਾ ਨਾਮ ਹੈ ਤੇ ਮਾਤਾ ਸੁਲੱਖਣੀ ਗੁਰੂ ਨਾਨਕ ਸਾਹਿਬ ਦੀ ਧਰਮ ਸੁਪਤਨੀ, ਸਾਡੀ ਜਗਤ ਮਾਤਾ, ਉਹਨਾਂ ਦਾ ਅੱਜ ਨਾਮੋ ਨਿਸ਼ਾਨ ਵੀ ਹੈ ਤੇ ਅੱਜ ਗੁਰੂ ਨਾਨਕ ਸਾਹਿਬ ਦਾ ਘਰ ਵੀ ਹੈ ਸਹੁਰਿਆਂ ਦਾ, ਗੁਰਦੁਆਰਾ ਡੇਰਾ ਸਾਹਿਬ, ਫਿਰ ਪੈਂਦਾ ਕੰਧ ਸਾਹਿਬ, ਪਹਿਲਾਂ ਖੂਹ ਸਾਹਿਬ ਆਉਂਦਾ। ਸੋ ਸੰਗਤ ਜੀ, ਇਹ ਖੂਹ ਸਾਹਿਬ ਦੀ ਜਿਹੜੀ ਸੇਵਾ ਹੈ ਜਲਦ ਤੋਂ ਜਲਦ ਸ਼ੁਰੂ ਹੋ ਰਹੀ ਹੈ, ਸੇਵਾ ਚੱਲ ਵੀ ਰਹੀ ਹੈ। ਸੁੰਦਰ ਦਰਬਾਰ ਬਣਨਾ ਹੈ, ਸੁੰਦਰ ਲੰਗਰ ਹਾਲ ਬਣਨਾ ਹੈ, ਸੁੰਦਰ ਸਰਾਵਾਂ ਬਣਨੀਆਂ ਨੇ, ਨਾਲ ਹੀ ਫ੍ਰੀ ਪੜ੍ਹਾਈ ਦੇ ਉੱਥੇ ਸਕੂਲ ਵੀ ਤਿਆਰ ਹੋਣੇ ਨੇ, ਨਾਲ ਮੈਡੀਸਨ ਵਾਸਤੇ ਛੋਟਾ ਹਸਪੀਟਲ ਵੀ ਤਿਆਰ ਹੋਣਾ, ਕਿਉਂਕਿ ਹਰ ਸਾਲ ਗੁਰਦੁਆਰਾ ਖੂਹ ਸਾਹਿਬ ਵਿਖੇ ਗਰੀਬ ਨਵਾਜ ਚੈਰੀਟੇਬਲ ਟਰਸਟ, ਜੋ ਦਾਸ ਬਾਬਾ ਹਰਜੀਤ ਸਿੰਘ ਮਹਿਤਾ ਚੌਂਕ ਵਾਲੇ, ਲੋੜਵੰਦ ਬੱਚਿਆਂ ਦਾ ਆਪਾਂ ਹਰ ਸਾਲ ਦੋ ਵਾਰ ਵਿਆਹ ਸ਼ਾਦੀਆਂ ਕਰਦੇ ਹਾਂ, ਉਹਨਾਂ ਨੂੰ ਲੋੜੀਂਦਾ ਸਮਾਨ ਵੀ ਦਿੱਤਾ ਜਾਂਦਾ। ਇਹ ਗੁਰੂ ਕੀ ਸੰਗਤ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ। ਨਾਲ ਬਾਬਾ ਦੀਪ ਸਿੰਘ ਦੀ ਸ਼ਹੀਦੀ ਦਿਹਾੜਾ ਫਰਵਰੀ 'ਚ ਮਨਾਇਆ ਜਾਂਦਾ ਤੇ ਸਤੰਬਰ ਅਗਸਤ ਵਿੱਚ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਤੇ ਦੋ ਵਾਰ ਵਿਆਹ ਕੀਤੇ ਜਾਂਦੇ ਨੇ। ਸੋ ਇਹ ਖੂਹ ਸਾਹਿਬ ਅੱਜ ਉਹ ਬੋਰਡ ਵੀ ਮੌਜੂਦ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਬੈਠੇ ਸਨ, ਤਿਆਰ ਹੋਏ ਸਨ, ਸ਼ੇਰਿਆ ਬੰਨਿਆ ਸੀ। ਮਹਾਰਾਜ ਜੀ ਨੇ ਇਸ਼ਨਾਨ ਪਾਣ ਕਰਕੇ ਤਿਆਰ ਬਰ ਤਿਆਰ ਹੋ ਕੇ ਤੇ ਬਾਬਾ ਮੂਲ ਚੰਦ ਗੁਰੂ ਨਾਨਕ ਸਾਹਿਬ ਦੇ ਸਹੁਰਾ ਸਾਹਿਬ ਮਹਾਰਾਜ ਨੂੰ ਲੈਣ ਵਾਸਤੇ ਅੱਗੋਂ ਵਾਲੀ ਆਏ, ਕਿਉਂਕਿ ਪਿਛਲਾ ਰਿਵਾਜ ਹੁੰਦਾ ਸੀ ਵੀ ਲੜਕੀ ਦਾ ਪਿਤਾ ਲੜਕੇ ਨੂੰ ਲੈਣ ਵਾਸਤੇ ਆਉਂਦਾ, ਇਵੇਂ ਆਏ ਸਨ। ਸੋ ਉਹ ਅੱਜ ਅਸਥਾਨ, ਉਹ ਬੋਰਡ, ਉਹ ਖੂਹ ਮੌਜੂਦ ਹੈ। ਆਓ ਤੇ ਆ ਕੇ ਖੂਹ ਸਾਹਿਬ ਜੋ ਅਚਲੀ ਗੇਟ ਬਟਾਲਾ ਹੈ, ਸ਼ਮਸ਼ਾਨ ਘਾਟ ਦੇ ਨੇੜੇ ਹੈ, ਤੁਸੀਂ ਜ਼ਰੂਰ ਆ ਕੇ ਉੱਥੇ ਦਰਸ਼ਨ ਕਰੋ। ਜਦੋਂ ਤੁਸੀਂ ਇਸ ਲੁਧਿਆਣੇ ਵੱਲੋਂ, ਜਲੰਧਰ ਵੱਲੋਂ ਜਾਣਾ, ਬਟਾਲੇ ਨੂੰ ਪਹੁੰਚਣਾ ਬਟਾਲੇ 'ਚ ਪਹਿਲਾਂ ਹੀ ਅੱਡਾ ਆਉਣਾ ਉਮਰਪੁਰਾ, ਤੇ ਬੜਾ ਸੋਹਣਾ ਮਾਤਾ ਸੁਲੱਖਣੀ ਗੇਟ ਹੈ, ਉੱਥੇ ਖੱਬੇ ਹੱਥ ਹੋ ਕੇ ਮੀਆਂ ਮਹੱਲੇ, ਮੀਆਂ ਮਹੱਲੇ ਤੋਂ ਫਿਰ ਜੋ ਤੁਸੀਂ ਪਹੁੰਚ ਜਾਣਾ ਤੇ ਖੱਬੇ ਹੱਥ ਜਾ ਕੇ ਸਾਹਮਣੇ ਭਗਵਾਨ ਬਾਲਮੀਕ ਜੀ ਦਾ ਮੰਦਿਰ ਹੈ, ਤੇ ਭਗਵਾਨ ਬਾਲਮੀਕ ਜੀ ਦੇ ਮੰਦਿਰ ਤੋਂ ਖੱਬੇ ਹੱਥ ਸਿੱਧਾ ਹੀ ਗੁਰਦੁਆਰਾ ਖੂਹ ਸਾਹਿਬ ਦਾ ਰਸਤਾ ਹੈ। ਸੋ ਸੱਜੇ ਹੱਥ ਕੰਧ ਸਾਹਿਬ ਨੂੰ ਜਾਈਦਾ ਤੇ ਖੱਬੇ ਹੱਥ ਖੂਹ ਸਾਹਿਬ ਨੂੰ ਜਾਈਦਾ। ਆਓ ਤੇ ਆ ਕੇ ਦਰਸ਼ਨ ਪਾਓ, ਆਪਣੇ ਜੀਵਨ ਨੂੰ ਸਫਲ ਬਣਾਓ। ਧੰਨਵਾਦ ਸਾਰੇ ਮੀਡੀਆ ਦਾ ਤੇ ਮੀਡੀਆ ਚਲਾਉਣ ਵਾਲਿਆਂ ਦਾ ਵੀ ਧੰਨਵਾਦ ਆ, ਲੁਧਿਆਣੇ ਦੀ ਸੰਗਤ ਦਾ ਧੰਨਵਾਦ। ਮੇਰੇ ਛੋਟੇ ਵੀਰ ਸਰਦਾਰ ਮੱਘਰ ਸਿੰਘ ਜੀ, ਜਿਨ੍ਹਾਂ ਤੇ ਬਹੁਤ ਕਿਰਪਾ ਹੈ, ਉਹਨਾਂ ਦੇ ਸਾਥੀ, ਉਹਨਾਂ ਦੇ ਮਾਤਾ ਪਿਤਾ ਜੀ, ਉਹਨਾਂ ਦੇ ਮਾਮਾ ਜੀ, ਮਾਮੀ ਜੀ, ਉਹਨਾਂ ਦੇ ਭੈਣ ਜੀ, ਸਾਰੇ ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਸਾਰਾ ਪੰਥ ਆਇਆ, ਸਾਰੇ ਦਲ ਪੰਥ ਦੇ ਸਿੰਘ ਵੀ ਆਏ ਨੇ। ਗੁਰੂ ਸਾਹਿਬ ਜੀ ਕਿਰਪਾ ਰੱਖਣ, ਬਖਸ਼ਿਸ਼ ਰੱਖਣ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਰਬੱਤ ਸੰਗਤਾਂ ਅੱਜ ਮਹਾਂਪੁਰਸ਼ ਸੰਤ ਬਾਬਾ ਹਰਜੀਤ ਸਿੰਘ ਜੀ, ਮਹਾਂਪੁਰਸ਼ ਮਹਾਂਪੁਰਸ਼ ਜਥੇਦਾਰ ਸਾਹਿਬ ਬਾਬਾ ਸਾਵਣ ਸਿੰਘ ਜੀ, ਜੋ ਉਹਨਾਂ ਦੇ ਸੁਪੁੱਤਰ ਹਨ ਵੱਡੇ, ਉਹਨਾਂ ਦੇ ਨਾਲ ਅਤੀ ਸਤਿਕਾਰਯੋਗ ਜੋ ਸੰਗਤਾਂ ਦੇ ਆਪਾਂ ਦਰਬਦਰ ਪਹਿਲਾਂ ਜਲੰਧਰ ਵਿਖੇ ਅਤੇ ਹੁਣ ਲੁਧਿਆਣੇ ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ। ਦਾਸ ਹਜ਼ੂਰੀ ਰਾਗੀ ਗੁਰਦੁਆਰਾ ਚੈਰੀ ਗੁਰਦੁਆਰਾ ਖੂਹ ਸਾਹਿਬ ਚੈਰੀਟੇਬਲ ਟਰਸਟ, ਗਰੀਬ ਨਵਾਜ ਚੈਰੀਟੇਬਲ ਟਰਸਟ, ਜੋ ਮਹਾਂਪੁਰਸ਼ਾਂ ਨੇ ਗਰੀਬ ਲੋੜਵੰਦ ਬੱਚੀਆਂ ਦੇ ਪਹਿਲਾਂ ਆਨੰਦ ਕਾਰਜ ਕੀਤੇ, ਹੋਰ ਲੋੜਵੰਦਾਂ ਦੀ ਸੇਵਾ ਵੀ ਕਰ ਰਹੇ ਹਨ ਅਤੇ ਨਾਲ ਨਾਲ ਹੋਰ ਬੜੇ ਧਾਰਮਿਕ ਅਤੇ ਹੋਰ ਬਹੁਤ ਪੂਜਨੀਕ ਮਹਾਂਪੁਰਸ਼ ਦਲ ਬਾਬਾ ਬਿਧੀ ਚੰਦ ਜੀ ਅਤੇ ਮਹਾਂਪੁਰਸ਼ ਛਿਆਨਵੇਂ ਕਰੋੜੀ ਮਹਾਂਪੁਰਸ਼ ਬਾਬਾ ਬਲਬੀਰ ਸਿੰਘ ਜੀ, ਤਿੰਨਾਂ ਦੇ ਵੱਡੇ ਮਹਾਂਪੁਰਸ਼ ਸਾਡੇ ਜਿਹੜੇ ਹਨ, ਉਹਨਾਂ ਦਲ ਪੰਥਾਂ ਦੀ ਸੇਵਾ ਕਰ ਰਹੇ ਹਨ। ਸੋ ਸਾਰੀਆਂ ਸੰਗਤਾਂ ਮਿਲ ਕਰਕੇ ਆਪਾਂ ਜੋ ਸੰਗਤਾਂ ਦੇ ਬਰਬਦਰ ਇੱਥੇ ਹੁਣ ਲੁਧਿਆਣੇ ਵਿਖੇ, ਇਸ ਤੋਂ ਬਾਅਦ ਫਿਰ ਹੋਰ ਆਪਾਂ ਜਿੱਥੇ ਜਿੱਥੇ ਵੀ ਸੰਗਤ ਯਾਦ ਕਰ ਰਹੀ ਹੈ। ਸੋ ਗੁਰਦੁਆਰਾ ਖੂਹ ਸਾਹਿਬ ਅਤੇ ਮਾਤਾ ਸੁਲੱਖਣੀ ਮਹਿਲ ਨਿਵਾਸ, ਜਿਸ ਦੀ ਸੇਵਾ ਕਾਰ ਸੇਵਾ ਚੱਲ ਰਹੀ ਹੈ, ਉਹਨਾਂ ਵਾਸਤੇ ਆਪਾਂ ਜੋ ਸੰਗਤਾਂ ਨੂੰ ਪੁਰਜ਼ੋਰ ਮੰਗ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਸੇਵਾ ਪਹੁੰਚਾਈ ਜਾਵੇ। ਮਹਾਂਪੁਰਸ਼ਾਂ ਵੱਲੋਂ ਲੋੜਵੰਦ ਬੱਚਿਆਂ ਨੂੰ ਬਾਹਰ ਜੋ ਯੂਕੇ ਵਿੱਚ ਆਪ ਹਨ, ਉੱਥੇ ਸੰਗਤਾਂ ਨੂੰ ਅਤੇ ਹੋਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਅਮਰੀਕਾ ਵਿੱਚ, ਆਲ ਵਰਲਡ ਵਿੱਚ, ਯਾਨੀ ਕਿ ਸਾਰੀ ਜਗ੍ਹਾ ਜਿੱਥੇ ਜਿੱਥੇ ਮਹਾਂਪੁਰਸ਼ਾਂ ਦੇ ਸਥਾਨ ਹਨ, ਉੱਥੇ ਉੱਥੇ ਜਾ ਕਰਕੇ ਉਹ ਸੇਵਾ ਕਰਵਾ ਰਹੇ ਹਨ। ਸੋ ਸਰਬੱਤ ਸੰਗਤਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸੇਵਾ ਕੀਤੀ ਹੈ ਅਤੇ ਜਿਹੜੇ ਕਰਵਾ ਰਹੇ ਹਨ। ਸੋ ਸਾਡੀ ਸਾਰੇ ਸੇਵਾਦਾਰਾਂ ਵੱਲੋਂ, ਦਾਸ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਸੋ ਗਰੀਬ ਨਵਾਜ ਚੈਰੀਟੇਬਲ ਟਰਸਟ ਦੇ ਜੋ ਆਪਾਂ ਸੇਵਾਦਾਰ ਹੋਣ ਦੇ ਨਾਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਆਪਾਂ ਦਾਨ ਪਾਤਰ ਕਰੀਏ, ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰੀਏ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਸੋ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਵੀ ਮੀਡੀਆ ਇੱਥੇ ਪਹੁੰਚਿਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਸੇ ਤਰ੍ਹਾਂ ਇਹ ਵੀ ਇਹਨਾਂ ਦੇ ਨਾਲ ਸਾਡਾ ਮੀਡੀਆ ਕਰਕੇ ਵੀ ਇੱਕ ਬਹੁਤ ਵੱਡਾ ਯੋਗਦਾਨ ਹੈ, ਜਿਸ ਤਰ੍ਹਾਂ ਅਕਾਲ ਚੈਨਲ ਅਤੇ ਹੋਰ ਚੈਨਲ ਸਾਡੇ ਨਾਲ ਜੁੜੇ ਹੋਏ ਹਨ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਅੱਜ ਲੁਧਿਆਣੇ ਜੋ ਸੰਤ ਬਾਬਾ ਹਰਜੀਤ ਸਿੰਘ ਜੀ, ਜੋ ਮਹਾਂਪੁਰਸ਼, ਵੱਡੇ ਮਹਾਂਪੁਰਸ਼ ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਵਜ਼ੀਰ ਸਿੰਘ ਜੀ, ਜਿਨ੍ਹਾਂ ਨੇ ਇਹ ਸੰਪਰਦਾ ਗਰੀਬ ਨਵਾਜ਼ ਚੈਰੀਟੇਬਲ ਟਰਸਟ ਜਿਹੜੀ ਚਲਾਈ, ਉਹਨਾਂ ਤੋਂ ਅੱਗੇ ਮਹਾਂਪੁਰਸ਼ ਜਿਹੜੇ ਹਨ ਸੰਤ ਬਾਬਾ ਹਰਜੀਤ ਸਿੰਘ ਜੀ ਮਹਾਂਪੁਰਸ਼, ਸਾਡੇ ਵੱਡੇ ਮਹਾਂਪੁਰਸ਼ ਛਿਆਨਵੇਂ ਕਰੋੜੀ ਮਹਾਂ ਮਹਾਂਕਾਲ ਮਹਾਂਪੁਰਸ਼ ਬਾਬਾ ਬਲਬੀਰ ਸਿੰਘ ਜੀ ਹਨ, ਜਿਨ੍ਹਾਂ ਦਾ ਦਲ ਬਾਬਾ ਬੁੱਢਾ, ਦਲ ਬਾਬਾ ਜਿਹੜਾ ਸਾਡਾ ਬੁੱਢਾ ਚੱਲ ਰਿਹਾ ਹੈ। ਸੋ ਸਾਰੀਆਂ ਸੰਗਤਾਂ ਇਸ ਜਿਹੜੀ ਸੰਗਤ ਦੀ ਸੇਵਾ ਹੈ ਉਹ ਕਰਵਾ ਰਹੇ ਹਨ, ਕਿਉਂਕਿ ਦੇਸਾਂ ਵਿਦੇਸਾਂ ਤੋਂ ਵੀ ਅਤੇ ਇੱਥੋਂ ਵੀ ਜੋ ਲੁਧਿਆਣੇ ਦੀਆਂ ਸੰਗਤਾਂ, ਹੋਰ ਆਲ ਪੰਜਾਬ ਦੇ ਵਿੱਚ ਆਪਾਂ ਇਹ ਸੇਵਾ ਸੰਗਤਾਂ ਕਰਦੀਆਂ ਹਨ ਅਤੇ ਜਿੱਥੇ ਜਿੱਥੇ ਸੰਗਤ ਬੁਲਾਉਂਦੀ ਹੈ ਉੱਥੇ ਮਹਾਂਪੁਰਸ਼ ਹੁਣ ਜਦੋਂ ਵਿਦੇਸ਼ ਦੀ ਧਰਤੀ ਤੋਂ ਆਏ ਹਨ, ਸੋ ਇਹ ਮਹਾਂਪੁਰਸ਼ ਇੱਦਾਂ ਹੀ ਸੇਵਾ ਕਰਵਾਉਂਦੇ ਹਨ। ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਸੇਵਾ ਤਨ ਮਨ ਧਨ ਦੇ ਨਾਲ ਸੇਵਾ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।